ਕਿਸ ਤਰੀਕੇ ਨਾਲ ਚੱਲ ਕੇ ਪੇਟ ਰੋਗੀ, ਪੇਟ ਦਰਦ, ਪੇਟ ਦਾ ਭਾਰਾਪਨ, ਗੈਸ, ਅਫਾਰਾ, ਬਾਰ-ਬਾਰ ਲੈਟਰਿਨ ਜਾਣ, ਸੰਗ੍ਰਹਿਣੀਆਂ ਦੇ ਪੇਸ਼ੈਂਟ ਕਿੱਦਾਂ ਆਪਣੇ ਆਪ ਨੂੰ ਜ਼ਿੰਦਗੀ ਸੌਖੀ ਕਰ ਸਕਦੇ ਆ, ਉਹ ਅੱਜ ਦੀ ਵੀਡੀਓ ਦੇ ਵਿੱਚ ਮੈਂ ਦੱਸਣ ਲੱਗਿਆ। ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਾਂਗਾ ਖਾਣ ਲਈ, ਜੇ ਤੁਸੀਂ ਉਹਨਾਂ ਗੱਲਾਂ ਤੇ ਅਮਲ ਕਰਕੇ ਖਾਣ ਪੀਣ ਉਸ ਤਰ੍ਹਾਂ ਦਾ ਸੁਧਾਰ ਲਿਆ ਆਪਣੀ ਜ਼ਿੰਦਗੀ ਦੇ ਵਿੱਚ, ਜਿਸ ਤਰੀਕੇ ਨਾਲ ਤੁਹਾਨੂੰ ਮੈਂ ਦੱਸ ਰਿਹਾ ਉਸ ਤਰੀਕੇ ਦੇ ਨਾਲ ਜ਼ਿੰਦਗੀ ਜਿਉਣੀ ਸ਼ੁਰੂ ਕਰਤੀ, ਤਾਂ ਤੁਸੀਂ ਬਹੁਤ ਜਲਦੀ ਰੋਗ ਮੁਕਤ ਹੋ ਸਕਦੇ ਹੋ ਤੇ ਤੁਹਾਡੀ ਬਿਮਾਰੀ ਜਿਹੜੀ ਵੱਧ ਚੁੱਕੀ ਆ ਉਹ ਘਟ ਸਕਦੀ ਆ। ਦੇਖੋ, ਅੱਜ ਕੱਲ੍ਹ ਗਰਮੀ ਦੀ ਰੁੱਤ ਹੈ, ਬਹੁਤ ਜ਼ਿਆਦਾ ਟੈਂਪਰੇਚਰ ਹਾਈ ਹੋ ਚੁੱਕਿਆ ਹੈ। ਬਾਹਰਲਾ ਤਾਪਮਾਨ ਜ਼ਿਆਦਾ ਹੋਣ ਕਰਕੇ ਅੰਤੜੀਆਂ ਉਸ ਤਾਪਮਾਨ ਨੂੰ ਝੱਲ ਨਹੀਂ ਪਾਉਂਦੀਆਂ, ਅੰਤੜੀਆਂ ਦਾ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ। ਅੰਤੜੀਆਂ ਦੇ ਟੈਂਪਰੇਚਰ ਵਧਣ ਕਰਕੇ ਗੈਸ ਬਣ ਰਹੀ ਹੈ, ਪੇਟ 'ਚ ਭਾਰਾਪਣ ਹੋ ਰਿਹਾ, ਅਫਾਰਾ ਹੋ ਰਿਹਾ, ਪੇਸ਼ੈਂਟ ਤੰਗ ਹੋ ਰਹੇ ਨੇ। ਦਵਾਈ ਲੈਣ ਦੇ ਬਾਵਜੂਦ ਵੀ ਲੈਟਰਿਨ ਰੁਕਣ ਦਾ ਨਾਂ ਨਹੀਂ ਲੈਂਦੀ, ਬਾਰ-ਬਾਰ ਲੈਟਰਿਨ ਲੱਗ ਜਾਂਦੀ ਹੈ, ਬਾਰ-ਬਾਰ ਟਾਇਲਟ ਜਾਂਦੇ ਨੇ ਤੇ ਬਾਰ-ਬਾਰ ਟਾਇਲਟ ਦੇ ਵਿੱਚ ਬਲੱਡ ਆਉਂਦਾ। ਜਿਨ੍ਹਾਂ ਨੂੰ IBD ਦੀ ਪ੍ਰੋਬਲਮ ਹੈ, IBS ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਨੂੰ ulcerative colitis ਦੀ ਪ੍ਰੋਬਲਮ ਹੈ, ਇਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਹੈਗੇ ਨੇ, ਬੜੇ ਧਿਆਨ ਦੇ ਨਾਲ ਇਸ ਵੀਡੀਓ ਨੂੰ ਸੁਣ ਲਓ। ਕਰਨਾ ਕੀ ਹੈ? ਹਰ ਰੋਜ਼ ਤੁਸੀਂ ਨਿੱਤਾ ਪ੍ਰਤੀ ਸਕੰਜਵੀ ਨਿੰਬੂ ਪਾਣੀ, ਜਾਣੀ 1.5 ਗਲਾਸ ਦੇ ਵਿੱਚ ਅੱਧਾ ਨਿੰਬੂ ਕੱਟ ਕੇ ਉਹਨੂੰ ਜਿਵੇਂ ਆਪਾਂ ਆਮ ਘਰਾਂ 'ਚ ਸਕੰਜਵੀ ਬਣਾਉਂਦੇ ਆ, ਮਿੱਠੇ ਦੀ ਥਾਂ ਤੇ ਸ਼ੱਕਰ ਪਾ ਲਓ ਤੇ ਨਾਲ ਗੂੰਦ ਕਤੀਰਾ। ਗੂੰਦ ਕਤੀਰਾ 2 ਘੰਟੇ ਪਹਿਲਾਂ ਦੀ ਭਿਉਂ ਕੇ ਰੱਖੀ ਹੋਵੇ, ਇਹ ਨਾ ਹੋਵੇ ਵੀ ਤੁਹਾਡੀ 10-15 ਘੰਟੇ ਪਹਿਲਾਂ ਦੀ ਗੂੰਦ ਕਤੀਰਾ ਭਿਉਂ ਕੇ ਰੱਖੀ ਆ ਤੇ ਉਹ ਤੁਸੀਂ ਵਿੱਚ ਪਾਈ ਜਾਂਦੇ ਹੋ, ਉਹਨੇ ਫਿਰ ਬੈਨੀਫਿਟ ਪ੍ਰੋਪਰ ਨਹੀਂ ਦੇਣਾ। 2-3 ਘੰਟੇ ਪਹਿਲਾਂ ਦੀ ਭਿਉਂ ਕੇ ਫੁੱਲੀ ਹੋਈ ਜਿਹੜੀ ਗੂੰਦ ਕਤੀਰਾ ਉਹ ਇਹਦੇ ਵਿੱਚ ਪਾਣੀ ਆ ਤੁਸੀਂ। ਇਹ ਪਾਣੀ 24 ਘੰਟਿਆਂ ਦੇ ਵਿੱਚ 3-4 ਵਾਰੀ ਤੁਸੀਂ ਨਿੰਬੂ ਪਾਣੀ ਬਣਾ ਕੇ ਪੀ ਸਕਦੇ ਹੋ। ਨਿੰਬੂ ਤਾਜ਼ੇ ਲੈਣੇ ਨੇ, ਹੋ ਸਕੇ ਤਾਂ ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨੂੰ ਬਣਾ ਕੇ ਠੰਡਾ ਕਰਕੇ ਘੁੱਟ-ਘੁੱਟ ਕਰਕੇ ਪੀਤਾ ਜਾਏ ਤਾਂ ਰਿਜ਼ਲਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਮਿਲ ਜਾਣਾ। ਚਾਹ ਪੀਣੀ ਅੱਜ ਦੇ ਟਾਈਮ 'ਚ ਬਿਲਕੁਲ ਬੰਦ ਕਰ ਦਿਓ, ਬੇਹੀ ਚੀਜ਼ ਖਾਣੀ ਬਿਲਕੁਲ ਬੰਦ ਕਰ ਦਿਓ, ਫਰਿੱਜ 'ਚ ਰੱਖੀ ਹੋਈ ਦਾਲ ਸਬਜ਼ੀ ਬਿਲਕੁਲ ਖਾਣੀ ਬੰਦ ਕਰ ਦਿਓ। ਜਿਹੜੀ ਦਾਲ ਸਬਜ਼ੀ ਅਸੀਂ ਇੱਕ ਦਿਨ ਬਣਾ ਕੇ ਤੀਜੇ ਤੀਜੇ ਦਿਨ ਵਰਤਦੇ ਹਾਂ, ਉਹ ਜੇ ਐਸਾ ਕੰਮ ਕਰੋਗੇ ਤੁਸੀਂ ਫਿਰ ਠੀਕ ਨਹੀਂ ਹੋਵੋਗੇ। ਇੱਦਾਂ ਦਾ ਧਿਆਨ ਰੱਖ ਕੇ ਚੱਲਣਾ। ਤਰਬੂਜ, ਜਿਹੜਾ ਤਰਬੂਜ ਨੀਚੋਂ ਮਤਲਬ ਪੀਲੇ ਕਲਰ ਦਾ ਮਿਲਦਾ ਤੁਹਾਨੂੰ, ਹਰੇ ਗੂੜੇ ਰੰਗ ਦੀ ਸੈਂਚਰੀ ਆਉਂਦੀ ਆ, ਲੰਮੀ ਹੁੰਦੀ ਆ, ਕਈ ਛੋਟੇ ਵੀ ਹੁੰਦੇ ਨੇ, ਤੇ ਜੇ ਨੀਚੇ ਦਾਗ ਬਣਿਆ, ਧਰਤੀ ਦਾ ਦਾਗ ਜਿਹਤੇ ਰੱਖ ਕੇ ਮਤਲਬ ਪਲਿਆ ਫੁੱਲਿਆ, ਉਹ ਜਿੱਡਾ ਕੁ ਆਪ ਆ ਓਡਾ ਕੁ ਦਾਗ ਤੁਹਾਨੂੰ ਮਿਲ ਰਿਹਾ ਧਰਤੀ ਤੇ ਟਿਕਣ ਦਾ, ਤਾਂ ਇਹਦਾ ਮਤਲਬ ਉਹ ਸਹੀ ਆ, ਟੀਕਾ ਲਾ ਕੇ ਨਹੀਂ ਪਕਾਇਆ ਗਿਆ, ਤਾਂ ਉਹਨੂੰ ਤੁਸੀਂ ਮਤਲਬ ਯੂਜ਼ ਕਰ ਸਕਦੇ ਹੋ। ਹਰ ਰੋਜ਼ ਨਿਤਾ ਪ੍ਰਤੀ 2-3 ਕਿਲੋ ਪਰ ਡੇ ਦਾ ਤੁਸੀਂ ਯੂਜ਼ ਕਰੋ। ਕਟਿੰਗ ਕਰਕੇ ਕਿਲੋ ਇੱਕ ਟਾਈਮ ਦਾ, ਕਿਲੋ ਇੱਕ ਟਾਈਮ ਦਾ, ਤਿੰਨ ਵਾਰ 'ਚ 3 ਕਿਲੋ ਡੇਲੀ ਦਾ ਜੇ ਖਾ ਲਿਆ ਜਾਏ ਤਾਂ ਅੰਤੜੀਆਂ ਦੀ ਗਰਮੀ ਵੀ ਨਿਕਲ ਜਾਂਦੀ ਆ, ਉਹਦੇ ਨਾਲ ਅੰਦਰੋਂ ਇੰਟਰਨਲ ਤੌਰ ਤੇ ਜਿਹੜੀ ਤੁਹਾਡੀ ਬਾਰ-ਬਾਰ ਸੰਗ੍ਰਹਿਣੀ ਦੀ ਪ੍ਰੋਬਲਮ ਆ, ਲੈਟਰਿਨ ਜਾਣ ਦੀ ਪ੍ਰੋਬਲਮ ਆ, ਉਹ ਵੀ ਘਟ ਜਾਂਦੀ ਆ ਤੇ ਸਰੀਰ 'ਚ ਤਾਕਤ ਵੀ ਆ ਜਾਂਦੀ ਹੈ। ਬੀ ਇਹਦੇ ਵਿੱਚੋਂ ਜ਼ਰੂਰ ਕੱਢ ਦਿੱਤੇ ਜਾਣ, ਬੀ ਨਾ ਖਾਧੇ ਜਾਣ, ਇਹ ਧਿਆਨ ਰੱਖਿਆ ਜਾਏ। ਸ਼ੂਗਰ ਵਾਲੇ ਪੇਸ਼ੈਂਟ ਮਿੱਠੀ ਚੀਜ਼ ਨਾ ਖਾਣ, ਇਹ ਧਿਆਨ ਜ਼ਰੂਰ ਰੱਖਿਆ ਜਾਏ। ਗੁਲਾਬ ਦੇ ਸਰਬਤ ਦੇ ਵਿੱਚ ਕੁਦਰਤੀ ਗੁਣ ਆ ਜਿਹੜਾ ਕਿ ਗੁਲਾਬ ਦੇ ਪੁਸ਼ਪਾਂ ਤੋਂ ਤਿਆਰ ਹੋਇਆ ਹੋਇਆ, ਜਿਹਦੇ ਨਾਲ ਕਿ ਅੰਦਰੋਂ ਠੰਡਕ ਮਿਲਦੀ ਹੈ।
ਤੁਸੀਂ ਹਮਦਰਦ ਕੰਪਨੀ ਦਾ ਰੂਹ ਅਫਜ਼ਾ ਓਰੀਜਨਲ ਲੈ ਕੇ ਗੁਲਾਬ ਦਾ ਸ਼ਰਬਤ ਉਹ ਤੁਸੀਂ ਇਹਦੇ ਵਿੱਚ ਪਾਣਾ। ਇਹਨੂੰ ਬਣਾਉਣ ਦਾ ਤਰੀਕਾ ਕੀ ਆ? ਅੱਧਾ ਗਲਾਸ ਪਾਣੀ, ਅੱਧਾ ਗਲਾਸ ਦੁੱਧ, ਪੰਜ ਇਲਾਇਚੀਆਂ ਛੋਟੀਆਂ, ਚੰਗੀ ਤਰ੍ਹਾਂ ਇਹਨੂੰ 5-7 ਮਿੰਟ ਰਿੰਨ੍ਹ ਕੇ ਗੈਸ ਸਿਮ ਤੇ, ਉਸ ਤੋਂ ਬਾਅਦ ਉਬਾਲਾ ਦੇ ਕਰਕੇ ਇਹਨੂੰ ਠੰਡਾ ਕਰਕੇ ਫਰਿੱਜ 'ਚ ਲਾਓ। ਇਹਨੂੰ ਤੁਸੀਂ ਤਿੰਨ ਗਲਾਸ ਇਕੱਠੇ ਬਣਾ ਕੇ ਵੀ ਲਾ ਸਕਦੇ ਹੋ, ਕਿਉਂਕਿ ਇਹ ਦੋ ਤਿੰਨ ਵਾਰ ਪੀ ਸਕਦੇ ਹੋ, ਚਾਰ ਵਾਰ ਵੀ ਪੀ ਸਕਦੇ ਹੋ, ਕੋਈ ਇਹਦਾ ਨੁਕਸਾਨ ਨਹੀਂ। ਇਹਦੇ ਵਿੱਚ ਗੂੰਦ ਕਤੀਰਾ ਪਾ ਲਓ, 5 ਚਮਚੇ ਇੱਕ ਗਲਾਸ 200 ml ਦੇ ਵਿੱਚ, ਮਤਲਬ ਤੁਸੀਂ ਗੁਲਾਬ ਦਾ ਸ਼ਰਬਤ ਪਾ ਲਓ। ਉਹਦੇ ਵਿੱਚ ਮਿੱਠਾ ਹੋਰ ਪਾਉਣ ਦੀ ਲੋੜ ਨਹੀਂ, ਐਡੀਸ਼ਨਲ ਮਿੱਠਾ ਪਾਉਣ ਦੀ ਲੋੜ ਨਹੀਂ, ਕਿਉਂਕਿ ਉਹ ਮਿੱਠਾ ਪਹਿਲਾਂ ਹੀ ਆਲਰੇਡੀ ਗੁਲਾਬ ਦੇ ਸ਼ਰਬਤ 'ਚ ਹੁੰਦਾ। ਜੇ ਤੁਸੀਂ ਇਹ ਕੰਮ ਨਿੱਤਾ ਪ੍ਰਤੀ ਹਰ ਰੋਜ਼ ਕਰਨ ਲੱਗ ਗਏ, ਸ਼ਾਮ ਦੇ ਟਾਈਮ ਦੀ ਰੋਟੀ ਦੇ ਵਿੱਚ ਹਾਰੇ ਦੀ ਦਾਲ, ਜਾਣੀ ਕੋਰੇ ਕੁੱਜੇ ਦੇ ਵਿੱਚ ਹਾਂਡੀ ਦੇ ਵਿੱਚ ਬਣੀ ਹੋਈ ਦਾਲ ਖਾਣ ਲੱਗ ਗਏ, ਜਿਵੇਂ ਦਾਲਾਂ ਦੇ ਵਿੱਚ ਪੰਜ ਤਰ੍ਹਾਂ ਦੀਆਂ ਦਾਲਾਂ ਅੱਜ ਕੱਲ੍ਹ ਮਸ਼ਹੂਰ ਨੇ, ਧੋਵੀਂ ਮੂੰਗੀ, ਧੋਵੀਂ ਮਸਰੀ, ਸਾਬਤ ਮੂੰਗੀ, ਦਲੀ ਹੋਈ ਛੋਲਿਆਂ ਦੀ ਦਾਲ ਹੋ ਗਈ, ਠੀਕ ਹੈ, ਤੇ ਇੱਦਾਂ ਦੀਆਂ ਦਾਲਾਂ ਜਿਹੜੀਆਂ ਹੈਗੀਆਂ, ਤੁਹਾਡੇ ਮਨਪਸੰਦ ਦਾਲ ਜੋ ਵੀ ਹੈ, ਇਹਨੂੰ ਬਦਲ ਬਦਲ ਕੇ ਤੁਸੀਂ ਹਰ ਰੋਜ਼ ਨਿੱਤਾ ਪ੍ਰਤੀ ਇਹਨੂੰ ਖਾ ਸਕਦੇ ਹੋ ਤੇ ਨਾਲ ਇਹਦੇ ਨਾਲ ਪੁਦੀਨੇ ਦੀ ਚਟਨੀ ਲੈ ਸਕਦੇ ਹੋ। ਪੁਦੀਨੇ ਦੀ ਚਟਨੀ ਲੈ ਲਓ, ਕਿਤੇ ਧਨੀਏ ਦੀ ਚਟਨੀ ਬਣਾ ਲਓ। ਮਿਰਚ ਮਸਾਲਾ, ਤਲੀ ਚੀਜ਼ ਬਿਲਕੁਲ ਘੱਟ ਤੋਂ ਘੱਟ ਮਾਤਰਾ 'ਚ ਯੂਜ਼ ਕਰਨੀ ਹੈ। ਲਾਲ ਮਿਰਚ ਬਿਲਕੁਲ ਬੰਦ ਕਰ ਦਿਓ। ਖਾਣ ਪਾਣ ਦਾ ਜੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ, ਤੁਹਾਡੀ ਜ਼ਿੰਦਗੀ ਸੌਖੀ ਹੋ ਜਾਣੀ ਹੈ। ਇੱਕ ਤੁਸੀਂ ਦਿਨ ਦੇ ਟਾਈਮ, ਜਦੋਂ ਦੁਪਹਿਰ ਦੇ ਟਾਈਮ ਗਿੱਲਾ ਕਰਕੇ ਤਾਵਲ ਢਿੱਡ ਤੇ ਰੱਖਣਾ, ਪਾਣੀ ਪੱਟੀ ਜਿਵੇਂ ਆਮ ਆਪਾਂ ਬੁਖਾਰ ਨੂੰ ਉਤਾਰਨ ਵਾਸਤੇ ਰੱਖਦੇ ਹਾਂ, ਇਸ ਤਰ੍ਹਾਂ ਕਰ ਲਓ। ਇੱਕ ਸ਼ਾਮ ਦੇ 4:30, 5 ਵਜੇ ਦੇ ਕਰੀਬ ਤੁਸੀਂ ਬੱਠਲ ਦੇ ਵਿੱਚ ਖੁੱਲ੍ਹਾ ਪਾਣੀ ਪਾ ਕੇ, ਠੰਡਾ ਪਾਣੀ, ਉਹ ਪੈਰਾਂ ਨੂੰ ਡੁਬੋਵੋ ਤੇ ਲੱਤਾਂ ਤੇ ਪਾਣੀ ਪਾਓ, ਉਹਦੇ ਨਾਲ ਅੰਦਰੋਂ ਗਰਮੈਸ਼ ਨਿਕਲੂਗੀ ਤੁਹਾਡੇ, ਠੀਕ ਹੈ। ਇੱਕ ਧੁੱਪ 'ਚ ਜਾਣ ਤੋਂ ਬਚਾਅ ਕਰੋ, ਧੁੱਪ 'ਚ ਲੋ ਦੇ ਵਿੱਚ ਜਾਣ ਤੋਂ ਬਚਾਅ ਕਰੋ ਤੇ ਪਾਣੀ ਦੀ ਲਿਟਲ ਕੁਆਂਟੀਟੀ, ਥੋੜ੍ਹਾ ਥੋੜ੍ਹਾ ਪਾਣੀ ਵਾਰ-ਵਾਰ ਲੈਂਦੇ ਰਹੋ। ਪਾਣੀ ਦੀ ਜਗ੍ਹਾ ਤੇ ਕੱਚੀ ਲੱਸੀ ਵੀ ਲੈ ਸਕਦੇ ਹੋ, ਯਾਨੀ ਇੱਕ ਗਲਾਸ ਦੁੱਧ ਦੇ ਵਿੱਚ ਘੁੱਟ ਕੁ ਜਾਂ ਦੋ ਘੁੱਟ ਦੁੱਧ ਪਾ ਕੇ, ਵਿੱਚ ਨੂਣ ਪਾ ਕੇ, ਚਿੱਟਾ ਨੂਣ ਵੀ ਪਾ ਸਕਦੇ ਹੋ, ਕਾਲਾ ਵੀ ਪਾ ਸਕਦੇ ਹੋ, ਘੋਲ ਕੇ ਚੰਗੀ ਤਰ੍ਹਾਂ ਪੀਓ। ਇਹ ਦਿਨ ਦੇ ਵਿੱਚ ਹਰੇਕ ਘੰਟੇ, 2 ਘੰਟੇ ਬਾਅਦ, ਅੱਧੇ ਘੰਟੇ ਬਾਅਦ, ਜਿੰਨਾ ਤੁਹਾਡਾ ਮਨ ਕਰਦਾ ਪੀਓ, ਕਿਉਂਕਿ ਤੁਹਾਡੇ ਅੰਦਰ ਪਾਣੀ ਦੀ ਕਮੀ ਨਹੀਂ ਹੋਣੀ ਚਾਹੀਦੀ। ਪਾਣੀ ਅੱਜ ਕੱਲ੍ਹ ਦੇਖੋ, ਸਰੀਰ ਨੂੰ ਟੈਂਪਰੇਚਰ ਮੇਨਟੇਨ ਕਰਨ ਵਾਸਤੇ ਪਾਣੀ ਦੀ, ਇਲੈਕਟ੍ਰੋਲਾਈਟਸ ਦੀ ਬਹੁਤ ਜ਼ਿਆਦਾ ਲੋੜ ਹੈ। ਇਲੈਕਟ੍ਰੋਲਾਈਟਸ ਮਤਲਬ ਇੱਦਾਂ ਜਿਵੇਂ ਤੁਹਾਨੂੰ ਕੱਚੀ ਲੱਸੀ ਕਿਹਾ, ਇਹ ਲੈਣ ਦੇ ਨਾਲ ਇਲੈਕਟ੍ਰੋਲਾਈਟਸ ਪੂਰੇ ਹੁੰਦੇ ਨੇ, ਫਿਰ ਬੋਡੀ ਫਿੱਟ ਰਹਿੰਦੀ ਹੈ, ਵਾਰ-ਵਾਰ ਟਾਇਲਟ ਜਾਣ ਤੋਂ ਇਨਸਾਨ ਬਚ ਜਾਂਦਾ। ਜੇ ਤੁਸੀਂ ਇਹਨਾਂ ਗੱਲਾਂ ਤੇ ਅਮਲ ਕਰਕੇ, ਜਿਹੜੀਆਂ ਗੱਲਾਂ ਤੁਹਾਨੂੰ ਦੱਸੀਆਂ, ਉਮੀਦ ਆ ਵੀ ਤੁਸੀਂ ਬਹੁਤ ਸੌਖੇ ਰਹਿਣ ਲੱਗ ਜਾਓਗੇ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਦੁਨੀਆ ਦਾ ਭਲਾ ਹੋ ਸਕੇ, ਕਿਸੇ ਲੋੜਵੰਦ ਦੇ ਇਹ ਵੀਡੀਓ ਕੰਮ ਆ ਸਕੇ। ਇਸ ਲਈ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।